ਉਹ ਵੀ ਸੱਚਾਈ ਆ। ਉਹ ਵੀਡੀਓਜ਼ ਵੀ ਮੇਰੀਆਂ ਆ, ਉਹ ਵੀ ਸੱਚ ਆ।
ਤੁਸੀਂ ਉਹਨਾਂ ਦੇ ਘਰੇ ਜਾ ਕੇ ਕਿਰਪਾਨਾਂ ਮਾਰੀਆਂ ਜਾਂ ਰੋੜੇ ਮਾਰੇ ਜਾਂ ਕੁਛ ਇਦਾਂ ਕੀ ਕੀਤਾ?
ਉਹ ਵੀਡੀਓ ਮੇਰੀ ਨਹੀਂ ਹੈਗੀ।
ਨਹੀਂ।
ਗਲਤੀ ਵੀ ਕੋਈ ਨਹੀਂ, ਸਾਨੂੰ ਸਜ਼ਾ ਵੀ ਮਿਲੀ ਜਾਂਦੀ।
ਉਸ ਬੱਚੀ ਦਾ ਸੁਨੇਹਾ ਸਾਡੇ ਤੱਕ ਪਹੁੰਚ ਗਿਆ ਤੇ ਕੋਈ ਨਾ, ਅਸੀਂ ਦੇਖਦੇ ਹਾਂ, ਸਾਰੇ ਪੱਖ ਵੇਖਾਂਗੇ।
ਹੁਣ ਜੇ ਲੜਾਈ ਸ਼ੁਰੂ ਕੀਤੀ ਹੈ ਨਾ, ਤੇ ਇਹਨੂੰ ਡਟ ਕੇ ਲੜਿਓ।
ਹਾਂ ਮੇਰਾ ਵੀਰ, ਬਿਲਕੁਲ ਸਹੀ ਗੱਲ ਹੈ ਤੇਰੀ, ਬਿਲਕੁਲ ਡਟ ਕੇ ਲੜਾਂਗੇ। ਆਪਾਂ ਨੂੰ ਵੀ ਪੂਰਾ ਸਾਥ ਦੇਣਾ ਪਏਗਾ, ਤਾਂ ਹੀ ਉਸ ਕੁੜੀ ਦਾ ਹੌਸਲਾ ਵਧੇਗਾ। ਜਿਸ ਕੁੜੀ ਨੂੰ ਉਸ ਦੇ ਟਰੈਕਟਰ ਦੀ ਪਛਾਣ ਤੋਂ ਜਾਣਿਆ ਜਾਂਦਾ ਸੀ, ਅੱਜ ਉਸ ਨੂੰ ਲੋਕੀ ਗਲਤ ਨਿਗਾਹ ਨਾਲ ਦੇਖਣ ਲੱਗੇ ਨੇ, ਉਹ ਵੀ ਇਹਨਾਂ ਭੈਣ ਦੇ ਲੋੜਿਆਂ ਕਰਕੇ। ਓਪਨ ਫਾਰਮ ਕੁੜੀ ਨੂੰ ਹਰ ਕੋਈ ਜਾਣਦਾ ਹੋਵੇਗਾ, ਜਿੰਦੀਆਂ ਵੀਡੀਓ ਵਗੈਰਾ ਲੀਕ ਇੰਨੇ ਭੈਣ ਦੇ ਲੋੜੇ ਨੇ ਕਰਤੀਆਂ ਤੇ ਹੁਣ ਇੱਕ ਹਵਸ ਦੇ ਪੁਜਾਰੀ ਨੇ। ਨਾਲੇ ਕਈ ਬੰਦੇ ਦੇ ਭੈਣ ਦੇ ਲੋੜੇ ਟੈਲੀਗ੍ਰਾਮ ਤੇ ਬਹਿ ਕੇ 100-100 ਰੁਪਏ ਉਸ ਕੁੜੀ ਦੀ ਇੱਜ਼ਤ ਦਾ ਦਾਮ ਲੈਣ ਲੱਗੇ ਨੇ ਤੇ ਭੈਣ ਦੀ ਫੁੱਦੀ ਖਾਣੇ। ਇਹੋ ਜਿਹੇ ਟੈਲੀਗ੍ਰਾਮ ਚੈਨਲਾਂ ਨੂੰ ਬੈਨ ਕੀਤਾ ਜਾਏ ਤੇ ਇਹਨਾਂ ਦੇ ਸਖਤ ਕਾਰਵਾਈ ਕੀਤੀ ਜਾਏ। ਸਭ ਤੋਂ ਵੱਡੇ ਹਰਾਮ ਦੇ ਤੇ ਦੱਲੇ ਜਿਹੜੇ 8ਵੇਂ ਤੇ 7ਵੇਂ ਮਹੀਨੇ ਦੀ ਪੈਦਾਇਸ਼ ਨੇ, ਉਹ ਭੈਣ ਦੇ ਲੋੜੇ ਕਮੈਂਟਾਂ ਦੇ ਵਿੱਚ ਕਹਿੰਦੇ ਨੇ ਕਿ ਸਾਡੇ ਤੇ ਇੰਨੇ ਪਾਰਟ ਸੈਂਡ ਕਰੀਏ, ਇੰਨੇ ਪਾਰਟ ਸੈਂਡ ਕਰੀਏ। ਤੇ ਭੈਣ ਦੀ ਫੁੱਦੀ ਖਾਣਿਓ, ਜੇਕਰ ਤੁਹਾਡੀ ਭੈਣ ਦੇ ਕਿਸੇ ਨੇ ਇੰਨੇ ਪਾਰਟ ਸੈਂਡ ਕਰਤੇ, ਫਿਰ ਕੀ ਹੋਏਗਾ? ਨਾਲੇ ਪੰਜਾਬ ਦੇ ਵਿੱਚ ਇੰਨੇ ਯੂਟਿਊਬਰ ਬਣ ਚੁੱਕੇ ਨੇ, ਪਰ ਇਸ ਦੇ ਉੱਤੇ ਕਿਸੇ ਨੇ ਆਵਾਜ਼ ਕਿਉਂ ਨਹੀਂ ਚੁੱਕੀ? ਮੈਂ ਦੱਸਣਾ ਚਾਹੁੰਦਾ ਕਿ ਉਸ ਦੇ ਉੱਤੇ ਰੋਸਟਰ ਹੀ ਕਿਉਂ ਬੋਲਣ ਲੱਗੇ ਨੇ? ਕਿਸੇ ਵਲੋਗਰ ਦਾ ਹੱਕ ਨਹੀਂ ਬਣਦਾ ਜਾਂ ਉਹਨਾਂ ਦੀਆਂ ਧੀਆਂ ਭੈਣਾਂ ਜਾਂ ਉਹ ਧੀਆਂ ਭੈਣਾਂ ਕਿਸੇ ਦੀਆਂ ਨਹੀਂ ਗੀਆਂ? ਕੱਲ ਨੂੰ ਉਹਨਾਂ ਦੀ ਵੀ ਵੀਡੀਓ ਲੀਕ ਹੋਣਗੀਆਂ ਤੇ ਉਦੋਂ ਫਿਰ ਕਿਹੜਾ ਆਵਾਜ਼ ਚੁੱਕੇਗਾ? ਉਹਦੇ ਉੱਤੇ ਕੋਈ ਵੀ ਫਿਰ ਨਹੀਂ ਬੋਲੇਗਾ। ਇਹਨਾਂ ਦੀ ਤਰ੍ਹਾਂ ਅਗਰ ਆਪਾਂ ਵੀ ਚੁੱਪ ਰਹਿ ਜਾਈਏ, ਫਿਰ ਕੱਲ ਪਰਸੋਂ ਜਾਂ ਤਰਸੋਂ ਹਰ ਇੱਕ ਦੀਆਂ ਵੀਡੀਓ ਲੀਕ ਹੁੰਦੀਆਂ ਨਜ਼ਰ ਆਉਣਗੀਆਂ।
ਉਹ ਵੀ ਸੱਚਾਈ ਆ। ਉਹ ਵੀਡੀਓਜ਼ ਵੀ ਮੇਰੀਆਂ ਆ, ਉਹ ਵੀ ਸੱਚ ਆ। ਉਹ ਵੀਡੀਓਜ਼ ਮੇਰੀਆਂ ਪ੍ਰਭ ਨਾਲ ਆ, ਉਹ ਵੀ ਸੱਚ ਆ।
ਇੱਥੇ ਮਿੱਤਰੋ ਕੁੜੀ ਕਹਿ ਵੀ ਸਕਦੀ ਸੀ ਕਿ ਇਹ ਵੀਡੀਓ AI ਨਾਲ ਬਣੀਆਂ ਹੋਈਆਂ ਨੇ, ਪਰ ਕੁੜੀ ਨੇ ਆਪਣੀ ਸਮਝਦਾਰੀ ਵਿਖਾਈ ਤੇ ਆਪਣੀਆਂ ਗੱਲਾਂ ਸ਼ੇਅਰ ਕੀਤੀਆਂ ਇੱਕ ਇੰਟਰਵਿਊ ਦੇ ਵਿੱਚ। ਜੇਕਰ ਮਿੱਤਰੋ ਕੁੜੀ ਇਸ ਗੱਲਾਂ ਨੂੰ ਸਾਹਮਣੇ ਨਾ ਲੈ ਕੇ ਆਉਂਦੀ ਤੇ ਆਪਣੇ ਤਿੱਕਰ ਤੇ ਪਹੁੰਚਣੀਆਂ ਹੀ ਨਹੀਂ ਸਨ, ਕਿ ਆਪਾਂ ਤੇ ਸੋਚਣਾ ਸੀ ਕੁੜੀ ਹੀ ਗਲਤ ਹੋਣੀ ਹੈ, ਕੁੜੀ ਦਾ ਇੰਨਾ ਕਰੈਕਟਰ ਖਰਾਬ ਹੋਣਾ ਹੈ ਕਿ ਉਸਨੇ ਇਹ ਵੀਡੀਓ ਬਣਵਾਈਆਂ।
ਉਹਨੇ ਚੈਟ 'ਚ ਭੇਜੀਆਂ ਜਦੋਂ, ਉਦੋਂ ਪਤਾ ਲੱਗਾ। ਉਹ ਤੇ ਉਹਦਾ ਫਰੈਂਡ ਇੰਦਰ।
ਤੂੰ ਜਨਾਨਾ ਏ ਖੁਸਰਾ।
ਜੇਕਰ ਹਰਾਮ ਦੇ ਦਗੜ ਦੱਲਿਆ ਤੂੰ ਇੰਨਾ ਹੀ ਹਵਸ ਦਾ ਪੁਜਾਰੀ ਹੋ ਗਿਆ ਸੀ ਤੇ ਘਰਦਿਆਂ ਨੂੰ ਕਹਿੰਦਾ ਕਿ ਮੇਰਾ ਛੇਤੀ ਕੁੜੀ ਨਾਲ ਵਿਆਹ ਕਰਾਓ, ਮੇਰੇ ਤੋਂ ਨਹੀਂ ਰਿਹਾ ਜਾਂਦਾ। ਤੂੰ ਭੈਣ ਚੋਦਾ ਚੱਕ ਕੇ ਵੀਡੀਓ ਹੀ ਲੀਕ ਕਰਤੀਆਂ ਨੇ, ਫਿਰ ਕਹਿੰਦਾ ਮੇਰੇ ਕੈਨੇਡਾ ਤੋਂ ਵੀਡੀਓ ਲੀਕ ਹੋਈਆਂ ਨੇ। ਉਹ ਭੈਣ ਚੋਦਾ ਉਹ ਚੈਟਾਂ ਦੇ ਗਲਤ ਨਹੀਂ ਗਈਆਂ, ਉਸ ਦੇ ਵਿੱਚ ਕਹਿੰਦਾ ਸੀ ਕਰਾਂ ਹੁਣੇ ਵੀਡੀਓ ਸੈਂਡ, ਹੁਣੇ ਕਰਾਂ ਸੇ ਵੀਡੀਓ ਸੈਂਡ, ਮਾਂ ਦੀ ਫੁੱਦੀ ਸੈਂਡ ਕਰ ਲੈ ਆਪਣੀ।
ਨਾ ਨੁੱਕਰ ਕਰਨੀ ਸ਼ੁਰੂ ਕਰ ਦਿੱਤੀ। ਤੈਨੂੰ ਮੈਨੂੰ ਇਹ ਕਿਹਾ ਵੀ ਘਰਾਂ ਬਾਹਰ ਆ, ਮੈਂ ਕਿਹਾ ਮੈਂ ਨਹੀਂ ਆਉਣਾ, ਥੋੜੀ ਵਲਗਰ ਲੈਂਗੁਏਜ ਯੂਜ਼ ਕਰਦਾ ਸੀਗਾ। ਉਸ ਤੋਂ ਬਾਅਦ ਇਹਨੇ ਮੈਨੂੰ
ਨਹੀਂ ਭੈਣੇ ਮੇਰੀਏ, ਉਹ ਤੇ ਕਹਿੰਦੇ ਨੇ ਅਸੀਂ ਪਿਆਰ ਨਾਲ ਸੱਦਦੇ ਸੀ, ਅਸੀਂ ਅੰਦਰ ਆਈਏ ਜਾਂ ਬਾਹਰ ਆਈਏ। ਸੁਣੋ ਤੁਸੀਂ ਵੀ।
ਇਸ ਵੇਲੇ ਵਾਇਰਲ ਹੋ ਰਹੀ ਆ ਕਿ ਬਾਹਰ ਆਉਂਦੇ ਆ ਕਿ ਮੈਂ ਅੰਦਰ ਆਵਾਂ। ਇਹਨੇ ਨਾਰਮਲ ਪੁੱਛਿਆ ਸੀ ਵੀ ਤੁਸੀਂ ਆ ਜਾਓਗੇ ਬਾਹਰ ਕਿ ਮੈਂ ਅੰਦਰ ਆਵਾਂ, ਇਹ ਨਾ ਹੋਵੇ ਵੀ
ਨਹੀਂ, ਉਹ ਨਾਰਮਲ ਨਹੀਂ ਲੱਗਾ ਭਾਜੀ, ਉਹ ਲੱਗਦਾ ਇਦਾਂ ਜਦੋਂ ਬਦਮਾਸ਼ੀ ਟਾਈਪ।
ਅਗਰ ਅੰਕਲ ਜੀ ਤੁਹਾਡਾ ਇੰਨਾ ਹੀ ਕੁੜੀਆਂ ਦੇ ਵੱਲ ਪ੍ਰਭਾਵ ਹੁੰਦਾ ਤੇ ਤੁਹਾਡਾ ਮੁੰਡਾ ਇਹੋ ਜਿਹੀਆਂ ਹਰਕਤਾਂ ਨਾ ਪੁੱਛਦਾ ਕਿ ਮੈਂ ਅੰਦਰ ਆਵਾਂ ਜਾਂ ਤੁਸੀਂ ਬਾਹਰੋਂ। ਤੁਹਾਡੇ ਲਈ ਅਗਰ ਇਹ ਨਾਰਮਲ ਗੱਲਾਂ ਨੇ ਤੇ ਸਾਡੇ ਲਈ ਵੀ ਨਾਰਮਲ ਗੱਲਾਂ ਨੇ। ਮੈਂ ਤੁਹਾਡੀਆਂ ਕੁੜੀਆਂ ਤੋਂ ਪੁੱਛਣਾ ਕਿ ਮੈਂ ਅੰਦਰ ਆਵਾਂ ਜਾਂ ਤੁਸੀਂ ਬਾਹਰ ਆਉਂਦੀਆਂ ਜੇ। ਨਾਲੇ ਯਾਰ ਮੇਰੇ ਪਿੱਛੇ ਤੇ ਪੂਰਾ ਟੱਬਰ ਪੈ ਜਾਣਾ ਡਾਂਗਾ ਸੁੱਟ ਚੁੱਕੇ ਕਿ ਇਹ ਭੈਣ ਚੁੱਕੀ ਹਰਕਤਾਂ ਕੀਤੀ ਜਾਂਦਾ ਇਹ ਮੁੰਡਾ। ਇਹਨੂੰ ਭੈਣ ਚੁੱਦ ਨੂੰ ਦਿੰਨੇ ਅੱਜ ਪ੍ਰਸ਼ਾਦ। ਹਰ ਕੋਈ ਸੋਚਦਾ ਕਿ ਮੇਰਾ ਮੁੰਡਾ ਇਹਨਾਂ ਕੇਸਾਂ ਦੇ ਵਿੱਚ ਨਾ ਉਲਝੇ, ਇਸ ਕਰਕੇ ਤੁਹਾਨੂੰ ਤੇ ਅੰਕਲ ਜੀ ਇਹ ਗੱਲਾਂ ਨੋਰਮਲ ਲੱਗਣਗੀਆਂ ਕਿ ਉਸ ਦੀ ਜਗ੍ਹਾ ਤੇ ਤੁਹਾਡੀ ਕੁੜੀ ਨਹੀਂ ਸੀ।
ਤੁਸੀਂ ਉਹਨਾਂ ਦੇ ਘਰੇ ਜਾ ਕੇ ਕਿਰਪਾਨਾਂ ਮਾਰੀਆਂ ਜਾਂ ਰੋੜੇ ਮਾਰੇ ਜਾਂ ਕੁਛ ਇਦਾਂ ਕੀ ਕੀਤਾ?
ਉਹ ਵੀਡੀਓ ਮੇਰੀ ਨਹੀਂ ਹੈਗੀ।
ਨਹੀਂ, ਵੀਡੀਓ ਵਿੱਚ ਇਹ ਨਹੀਂ ਹੈ।
ਰੋਕੋ। ਨਹੀਂ ਜੀ ਨਹੀਂ, ਇਹ ਨਹੀਂ ਜੀ, ਨਹੀਂ ਇਹ ਨਹੀਂ।
ਠੀਕ ਹੈ।
ਇਹਨੇ
ਇਹ ਥੋੜੀ ਗਿਆ ਸੀ ਉੱਥੇ, ਇਹਦੇ ਤੇ ਹੱਥ ਟੁੱਟੇ ਨੇ। ਉਹ ਅੰਕਲ ਜੀ ਦਿਮਾਗ ਤੋਂ ਸੋਚਣ ਵਾਲੀ ਗੱਲ ਹੈ, ਜੇਕਰ ਇਹ ਉੱਥੇ ਨਹੀਂ ਜਾ ਸਕਦਾ ਤੇ ਇਹ ਦੂਜਿਆਂ ਨੂੰ ਭੇਜ ਤੇ ਸਕਦਾ ਹੀ ਹੈ ਨਾ। ਅੰਕਲ ਜੀ ਤੇ ਬੜੀ ਛੇਤੀ ਗੱਲਾਂ ਪਲਟਦੇ ਨੇ, ਦੇਖੋ।
ਆ ਜਾਓਗੇ ਬਾਹਰ ਕਿ ਮੈਂ ਅੰਦਰ ਆਵਾਂ, ਇਹ ਨਾ ਹੋਵੇ ਵੀ ਕਹਿੰਦੇ ਤੁਸੀਂ
ਨਹੀਂ, ਉਹ ਨਾਰਮਲ ਨਹੀਂ ਲੱਗਾ ਭਾਜੀ, ਉਹ ਲੱਗਦਾ ਇਦਾਂ ਜਦੋਂ ਬਦਮਾਸ਼ੀ ਟਾਈਪ ਪੁੱਛਿਆ।
ਹਾਂ ਉਹ
ਹਾਂ, ਇਹ ਤੇ ਹੈ ਹੀ ਲੁੱਲੀ ਬਦਮਾਸ਼। ਇਹਦੀ ਬਦਮਾਸ਼ੀ ਪਤਾ ਕਿੱਥੇ ਤੱਕ ਚੱਲਦੀ ਹੈ? ਕੁੜੀਆਂ ਦੇ ਕਰ, ਕੁੜੀਆਂ ਨੂੰ ਬਲੈਕਮੇਲ ਕਰਨਾ, ਆ ਜਾ ਮਿਲਣਾ ਹੈ, ਇਹੋ ਜਿਹੀਆਂ ਹਰਕਤਾਂ ਕਰਕੇ ਇਹ ਲੁੱਲੀ ਬਦਮਾਸ਼ ਹੈ।
ਮੈਂ ਵੀ ਧੀਆਂ ਭੈਣਾਂ ਵਾਲਾ ਆ, ਮੈਂ ਇਦਾਂ ਕਿਸੇ ਕੁੜੀ ਨੂੰ ਗਲਤ ਕਿਉਂ ਲਿਖੂੰਗਾ? ਨਾਲੇ ਮੈਂ ਉਹਦੇ ਨਾਲ ਵਿਆਹ ਕਰਾਉਣਾ ਸੀ
झूठ बोलो, बार बार झूठ बोलो।
ਨਹੀਂ, ਆਪਣੀ ਹੀ ਧੀਆਂ ਭੈਣਾਂ ਨੂੰ ਵੀ ਉਹਨਾਂ ਦੇ ਘਰੇ ਕਿਸੇ ਦੇ ਨਾਲ ਰਿਸ਼ਤਾ ਕਰੋ ਵੀ ਪਹਿਲਾਂ ਭੇਜ ਦਿਓ ਕਿ ਤੂੰ ਵੀ ਜਾ ਕੇ ਇਹੋ ਜਿਹੀਆਂ ਹਰਕਤਾਂ ਕਰ, ਮੇਰੀ ਤਰ੍ਹਾਂ ਵੀਡੀਓ ਵਗੈਰਾ ਬਣਾਵਾਂ ਤੇ ਉਹ ਫਿਰ ਲੀਕ ਵਗੈਰਾ ਕਰੀ।
ਮੈਂ, ਤੇ ਮੈਂ ਇਦਾਂ ਦੇ ਗਲਤ ਮੈਸੇਜ ਕਿਉਂ ਲਿਖਣੇ?
ਹੂੰ ਹੂੰ।
ਉਹ ਚੈਟਾਂ ਵੀ ਤੂੰ ਨਹੀਂ ਕੀਤੀਆਂ, ਉਹ ਵੀਡੀਓ ਵੀ ਤੂੰ ਨਹੀਂ ਬਣਾਈ, ਉਹ ਵੀਡੀਓ ਲੀਕ ਵੀ ਤੂੰ ਨਹੀਂ ਕੀਤੀ। ਤੂੰ ਬਸ ਸੱਚਾ ਬੰਦਾ ਤੇ ਸੱਚੇ ਬੰਦੇ ਦੀ ਕੋਈ ਵੀ ਕਦਰ ਨਹੀਂ ਗੀ। ਉਹ ਭੈਣ ਚੋਦਾ ਕਿਹੜੀਆਂ ਹਰਕਤਾਂ ਕਰੀ ਜਾਂਦਾ, ਕਿਹੜਾ ਫੁੱਦੂ ਕੱਟੀ ਜਾਂਦਾ ਲੋਕਾਂ ਦਾ। ਲੋਕ ਇੰਨੇ ਪਾਗਲ ਨਹੀਂ ਗੇ ਤੇਰੀ ਤਰ੍ਹਾਂ।
ਵੀ ਸਾਡੀ ਗਲਤੀ ਵੀ ਕੋਈ ਨਹੀਂ, ਸਾਨੂੰ ਸਜ਼ਾ ਵੀ ਮਿਲੀ ਜਾਂਦੀ।
ਅੰਕਲ ਜੀ, ਨਾ ਹੀ ਤੁਹਾਡੀ ਗਲਤੀ ਸੀ, ਨਾ ਹੀ ਤੁਹਾਡੀਆਂ ਕੁੜੀਆਂ ਦੀ ਗਲਤੀ ਸੀ, ਨਾ ਹੀ ਤੁਹਾਡੇ ਪਰਿਵਾਰ ਦੀ ਗਲਤੀ ਸੀ। ਇਹ ਗਲਤੀ ਸੀ ਤੁਹਾਡੇ ਮੁੰਡੇ ਦੀ, ਜਿਹਦੀ ਸਜ਼ਾ ਤੁਹਾਨੂੰ ਵੀ ਮਿਲਣ ਲੱਗੀ ਹੈ। ਪਰ ਤੁਸੀਂ ਉਸ ਦੀਆਂ ਗਲਤੀਆਂ ਨੂੰ ਲੁਕਾਉਣ ਵਾਸਤੇ ਕਿੰਨੇ ਇਲਜ਼ਾਮ ਉਸ ਕੁੜੀ ਤੇ ਹੀ ਲਾਈ ਜਾਂਦੇ ਜੇ। ਇਹਦਾ ਮਤਲਬ ਇਹ ਤੇ ਨਹੀਂਗਾ ਕਿ ਉਸ ਕੁੜੀ ਨੇ ਹੀ ਵੀਡੀਓ ਵਗੈਰਾ ਲੀਕ ਕੀਤੀਆਂ ਹੋਣ ਆਪਣੀਆਂ ਬਣਵਾ ਕੇ। ਨਾਲੇ ਉਸ ਕੁੜੀ ਦੀ ਇੱਜ਼ਤ ਤੁਹਾਡੇ ਮੁੰਡੇ ਨੇ ਮਿੱਟੀ 'ਚ ਮਿਲਾ ਕੇ ਰੱਖਤੀ। ਨਾ ਹੀ ਉਹ ਕਿਸੇ ਨੂੰ ਮੂੰਹ ਦਿਖਾਉਣ ਜੋਗੀ ਹੈ, ਨਾ ਹੀ ਕਿਤੇ ਜਾਣ ਜੋਗੀ ਹੈ। ਲੋਕੀ ਵੀ ਉਸ ਦੇ ਉੱਤੇ ਟਿੱਚਰਾਂ ਕਰਨਗੇ ਕਿ ਇਹ ਕੁੜੀ ਤੇ ਉਹੀ ਹੈ ਜਾਂ ਉਹ ਜਿਹੜੀ ਗਲਤ ਕੰਮ ਕਰਦੀ ਸੀ। ਹੁਣ ਮਿੱਤਰੋ, ਉਸ ਨੂੰ ਹਰ ਤਰੀਕੇ ਨਾਲ ਗਲਤ ਬਣਾਇਆ ਜਾ ਰਿਹਾ ਹੈ, ਪਰ ਉਸ ਨੂੰ ਇਨਸਾਫ ਵੀ ਮਿਲਣਾ ਚਾਹੀਦਾ ਹੈ। ਇਸ ਕਰਕੇ ਮਿੱਤਰੋ, ਅੰਮ੍ਰਿਤਪਾਲ ਮਹਿਰੋਂ ਨੇ ਵੀ ਇਸ ਦੇ ਉੱਤੇ ਗੱਲਬਾਤ ਕੀਤੀ।
ਮੈਸੇਜ ਹੈ ਗੁੱਡੀ ਨੂੰ, ਪ੍ਰਸ਼ਾਸਨ ਸਾਰਿਆਂ ਨੂੰ। ਮੈਂ ਸੁਣ ਲਿਆ, ਤੁਸੀਂ ਵੀ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੰਮ੍ਰਿਤਪਾਲ ਸਿੰਘ ਮਹਿਰੋਂ, ਆਸ ਕਰਦਾ ਸਭ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਮੈਂ ਵੀ ਠੀਕ ਠਾਕ ਹਾਂ। ਤੇ ਮੈਨੂੰ ਸੁਨੇਹਾ ਪਹੁੰਚਦਾ ਹੋਇਆ ਇੱਕ ਬੱਚੀ ਦਾ, ਵੀਡੀਓ ਦੇਖੀ YouTube ਤੇ, ਸਿੰਘ ਨੇ ਦਿਖਾਈ ਕਿਸੇ ਨੇ, ਤੇ ਬਹੁਤ ਮਾੜੀ ਗੱਲ ਆ, ਪੰਜਾਬ ਦੇ ਵਿੱਚ ਇੱਦਾਂ ਦੀਆਂ ਘਟਨਾਵਾਂ ਵੱਧ ਰਹੀਆਂ ਨੇ। ਚਲੋ ਅਸੀਂ ਵੀ ਚਾਹੇ ਇੱਦਾਂ ਦੀ ਇੱਕ ਲੜਾਈ ਲੜੀ ਸੀ, ਲੜਦੇ ਸੀਗੇ, ਤੇ ਚਲੋ ਉਸੇ ਦਾ ਹੀ ਭੁਗਤ ਰਹੇ ਹਾਂ। ਤੇ ਉਸ ਬੱਚੀ ਦਾ ਸੁਨੇਹਾ ਸਾਡੇ ਤੱਕ ਪਹੁੰਚ ਗਿਆ।
ਤੇ ਕੋਈ ਨਾ, ਅਸੀਂ ਦੇਖਦੇ ਹਾਂ, ਸਾਰੇ ਪੱਖ ਵੇਖਾਂਗੇ ਤੇ ਹੋ ਸਕਦਾ ਮੁੰਡਾ ਵੀ ਕੋਈ ਬਿਆਨ ਦੇਊਗਾ। ਪਰ ਜੇ ਬੱਚੀ ਨੇ ਬਿਨਾਂ ਫੇਸ ਕਵਰ ਕੀਤੇ ਇੰਨਾ ਕੁਛ ਮੰਨ ਵੀ ਲਿਆ ਤੇ ਦੱਸਿਆ ਵੀ ਉਹ ਵੀਡੀਓ ਜੋ ਹੈ ਨੇ, ਮੈਂ ਤਾਂ ਵੀਡੀਓ ਦੇਖਿਆ ਨਹੀਂ ਹੈ, ਚਲੋ ਹੋਣਗੀਆਂ ਕੁਛ ਤਾਂ ਵੀ ਇਸ ਮੁੰਡੇ ਨਾਲ ਹੀ ਆ, ਤੇ ਇਸ ਮੁੰਡੇ ਦਾ ਜੋ ਡਾਟਾ ਅਸੀਂ ਚੈੱਕ ਕਰਵਾ ਲਿਆ। ਤੇ ਬਹੁਤ ਮਾੜੀ ਗੱਲ ਆ, ਪੁਲਿਸ ਨੂੰ ਐਕਸ਼ਨ ਕਰਨਾ ਚਾਹੀਦਾ। ਪੁਲਿਸ ਪਹਿਲੋਂ ਵੀ ਸਾਰਿਆਂ ਤੇ ਐਕਸ਼ਨ ਕਰਦੀ ਆ ਤੇ ਉਹ ਤਾਂ ਪੁਲਿਸ ਦਾ ਹੱਕ ਹੁੰਦਾ ਵਾ ਪਰਚਾ ਦਰਜ ਕਰਨਾ। ਕੌਣ ਬੇਕਸੂਰ ਆ, ਕਸੂਰਵਾਰ ਆ, ਉਹ ਕੋਰਟ ਦਾ ਅਗਾਂਹ ਫਰਜ਼ ਬਣ ਜਾਂਦਾ। ਜਲੰਧਰ ਦੀ ਪੁਲਿਸ ਤੇ ਜੋ ਪੰਜਾਬ ਸਰਕਾਰ ਆ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਅਸੀਂ ਵੀ ਜੋ ਇਹ ਘਟਨਾ ਵਾਪਰੀ ਆ, ਮਸਲਾ ਚੱਲ ਰਿਹਾ ਵਾ, ਉਹਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ। ਇੱਕ ਧੀ ਧਿਆਣੀ ਦੀ ਇੱਜ਼ਤ ਦਾ ਮਸਲਾ ਵਾ, ਪਰਿਵਾਰ ਦਾ ਮਸਲਾ ਵਾ। ਤੇ ਜਲੰਧਰ ਦੀ ਪੁਲਿਸ ਨੂੰ ਇਹ ਇੱਕ ਦੋ ਦਿਨਾਂ ਦੇ ਵਿੱਚ ਪਰਚਾ ਦਰਜ ਕਰਨਾ ਚਾਹੀਦਾ, ਜਿੱਦਾਂ ਸਾਰਿਆਂ ਤੇ ਹੁੰਦੇ ਆ। ਪਰਚਾ ਦਰਜ ਇਹੀ ਆ ਵੀ ਵਿਆਹ ਦਾ ਝਾਂਸਾ ਦੇ ਕੇ ਕੁੜੀ ਦੇ ਨਾਲ ਨਜਾਇਜ਼ ਸੰਬੰਧ ਬਣੇ ਆ, ਚਾਹੇ ਕੁੜੀ ਕਿਵੇਂ ਵੀ ਆ, ਅਸੀਂ ਨਹੀਂ ਕਹਿੰਦੇ ਕੁੜੀ ਸਹੀ ਆ ਜਾਂ ਕੁੜੀ ਗਲਤ ਆ, ਪਰ ਅਸੀਂ ਇਸ ਕੇਸ ਨੂੰ ਦੇਖਾਂਗੇ ਕਿਉਂਕਿ ਕੁੜੀ ਦੇ ਅਸੀਂ ਨਿੱਜੀ ਜੀਵਨ ਤੋਂ ਜਾਣੂ ਨਹੀਂ ਹੈਗੇ। ਤੇ ਉਹਨੇ ਮੰਨਿਆ ਵੀ ਉਹ ਵੀਡੀਓ ਸੱਚੀਆਂ ਨੇ ਤੇ ਉਹ ਉਸ ਮੁੰਡੇ ਨਾਲ ਹੀ ਨੇ। ਮੁੰਡੇ ਦਾ ਡਾਟਾ, ਮੁੰਡੇ ਦੀਆਂ ਫੋਨ ਆਈਡੀਆਂ ਸਭ ਕੁਝ ਟਰੇਸ ਕਰ ਸਕਦੇ ਆ, ਪੁਲਿਸ ਕੋਲ ਸਭ ਕੁਝ ਹੈ। ਤੇ ਇੱਕ ਜੋ ਇੰਦਰ ਆ ਮੁੰਡਾ, ਉਹਨਾਂ ਨੇ ਇਸ ਚੀਜ਼ ਨੂੰ ਵਾਇਰਲ ਕੀਤਾ ਤੇ ਇਹਨਾਂ ਤੇ ਗੋਲੀਆਂ ਉਹ ਕਹਿੰਦੇ ਪਾਈਆਂ ਗਈਆਂ ਨੀਂਦ ਵਾਲੀਆਂ, ਜੋ ਮੁੰਡਿਆਂ ਨੇ ਚੈਟ ਦੇ ਵਿੱਚ ਮੰਨਿਆ। ਤੇ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ। ਵਿਆਹ ਦਾ ਝਾਂਸਾ ਦੇ ਕੇ ਕੁੜੀ ਨਾਲ ਨਜਾਇਜ਼ ਸੰਬੰਧ ਬਣਾਉਣ ਸੰਬੰਧੀ, ਫਿਰ ਨਜਾਇਜ਼ ਸੰਬੰਧ ਬਣਾ ਕੇ ਜਦੋਂ ਕੁੜੀ ਨੇ ਇਸ ਚੀਜ਼ ਤੋਂ ਰੋਕਿਆ, ਘਰੇ ਆ ਕੇ ਹਮਲਾ ਕਰਨ ਸੰਬੰਧੀ, ਤੇ ਫਿਰ ਹਮਲਾ ਕਰਨ ਤੋਂ ਬਾਅਦ ਧਮਕੀ ਦਿੱਤੀ ਗਈ ਹੈ ਤੇ ਕੁੜੀ ਨੂੰ ਚੈਟ 'ਚ ਭੇਜੀਆਂ ਗਈਆਂ ਵੀਡੀਓ ਨੂੰ ਲੀਕ ਕਰਨ ਸੰਬੰਧੀ ਜੋ ਇਹ ਧਾਰਾਵਾਂ ਬਣਦੀਆਂ ਨੇ, ਉਹ ਧਾਰਾਵਾਂ ਲਾ ਕੇ ਮੁੰਡੇ ਦੇ ਉੱਤੇ ਜੋ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਅਸੀਂ ਨਹੀਂ ਚਾਹੁੰਦੇ ਪੰਜਾਬ ਦੀਆਂ ਧੀਆਂ ਭੈਣਾਂ ਜਾਂ ਕੋਈ ਹੋਰ ਵੀ ਆ ਵੀ ਉਹ ਮੁੜ ਕੇ ਪ੍ਰਸ਼ਾਸਨ ਤੇ ਯਕੀਨ ਨਾ ਕਰਨ, ਸਰਕਾਰਾਂ ਤੇ ਯਕੀਨ ਨਾ ਕਰਨ। ਫਿਰ ਸਾਡੇ ਤੇ ਜਦੋਂ ਸਾਡਾ ਨਾਂ ਆਉਂਦਾ ਵਿੱਚ, ਫਿਰ ਅਸੀਂ ਤਾਂ ਕੁਛ ਨਾ ਕੁਛ ਵੇਖਾਂਗੇ, ਕਰਾਂਗੇ, ਫਿਰ ਅਸੀਂ ਤਾਂ 302 'ਚ ਹੀ ਪਵਾਂਗੇ ਹੁਣ ਫਿਰ।
ਜੇਕਰ ਇਸ ਨੂੰ ਕੁੜੀ ਨੂੰ ਪ੍ਰਸ਼ਾਸਨ ਇਨਸਾਫ ਨਹੀਂ ਦਿਵਾਉਂਦਾ ਤੇ ਅੰਮ੍ਰਿਤਪਾਲ ਬਾਈ ਮਹਿਰੋਂ ਬਿਲਕੁਲ ਤਿਆਰ ਨੇ ਇਨਸਾਫ ਦਿਵਾਉਣ ਵਾਸਤੇ। ਪਹਿਲਾਂ ਪ੍ਰਸ਼ਾਸਨ ਦੀ ਸੁਣਨੀ ਹੈ, ਫਿਰ ਅੰਮ੍ਰਿਤਪਾਲ ਬਾਈ ਆਪਣੇ ਆਪ ਹੀ ਦੇਖਣਗੇ।
ਅਸੀਂ ਤਾਂ ਮਰੇ ਹੋਏ ਆ, ਖਤਮ ਹੋਏ ਹੋਏ ਆ ਵੀ ਕੋਈ ਨਾ, ਜੇ ਤੁਸੀਂ ਸਾਨੂੰ ਇਸੇ ਦਲਦਲ 'ਚ ਧੱਕਣਾ ਚਾਹੁੰਦੇ ਆ ਤੇ ਅਸੀਂ ਇਸ ਬੱਚੀ ਨੂੰ ਇਨਸਾਫ ਜ਼ਰੂਰ ਦਵਾਵਾਂਗੇ। ਐਦੂੰ ਪਹਿਲਾਂ ਸਾਡੇ ਵਾਲਾ ਇਨਸਾਫ ਵਾਲਾ ਝੰਡਾ ਚੱਕਿਆ ਜਾਵੇ ਤੇ ਗੌਰਮੈਂਟ ਤੇ ਪੁਲਿਸ ਨੂੰ ਕਹਿਣਾ ਚਾਹੁੰਦੇ ਆ ਵੀ ਤੁਸੀਂ ਮੁੰਡੇ ਨੂੰ ਜਿਹੜਾ ਪ੍ਰਭ ਹੈਗਾ ਵਾ ਉਹ ਕੈਨੇਡੀਅਨ ਫਾਰਮ ਵਾਲਾ, ਉਹਨੂੰ ਫੜ ਕੇ ਤੇ ਇਹਨਾਂ ਦਾ ਆਹਮੋ ਸਾਹਮਣਾ ਕਰਾਇਆ ਜਾਵੇ।
ਤੇ ਜੇ ਮੁੰਡਾ ਗਲਤ ਪਾਇਆ ਜਾਂਦਾ ਵਾ, ਮੈਡੀਕਲ ਕਰਾਇਆ ਜਾਵੇ ਕੁੜੀ ਦਾ ਵੀ ਤੇ ਮੁੰਡੇ ਦਾ ਵੀ। ਜਿਸ ਦਿਨ ਕੁੜੀ ਦੇ ਘਰੇ ਇੱਟਾਂ ਰੋੜੇ ਚੱਲੇ ਆ, ਮੁੰਡੇ ਦੀ ਗੱਡੀ ਆਈ ਆ, ਉਸ ਦਿਨ ਦੀਆਂ ਲੋਕੇਸ਼ਨਾਂ ਕਢਾਈਆਂ ਜਾਣ, ਮੁੰਡੇ ਦੀ ਲੋਕੇਸ਼ਨ ਉੱਥੋਂ ਦੀ ਹੋਈ ਆ, ਉਸ ਗੱਡੀ ਦੇ ਰਾਹ ਦੇ CCTV ਕੈਮਰੇ ਚੈੱਕ ਕਰਾਈ ਜਾਣ, ਫੋਰਚੂਨਰ ਉਹੀ ਆਈ ਸੀਗੀ। ਤੇ ਪੁਲਿਸ ਤੋਂ ਕੀ ਲੁਕਿਆ, ਪੁਲਿਸ ਨੂੰ ਸਾਰਾ ਕੁਛ ਹੀ ਪਤਾ ਹੁੰਦਾ। ਤੇ ਜੋ ਹੈਗੀ ਆ ਬਣਦੀ ਕਾਰਵਾਈ ਕੀਤੀ ਜਾਵੇ, ਇੱਕ ਬੱਚੀ ਨੂੰ, ਇੱਕ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ। ਐਵੇਂ ਕਿ ਇੱਜ਼ਤ ਆ ਜਿਹੜੀ ਪੰਜਾਬ ਦੀ, ਦੋਨੇ ਹੀ ਪੰਜਾਬ ਦੇ ਵਸਨੀਕ ਨੇ, ਚਾਹੇ ਉੱਧਰ ਹੋ ਜਾਓ ਚਾਹੇ ਉੱਧਰ ਹੋ ਜਾਓ, ਇੱਜ਼ਤ ਪੰਜਾਬ ਦੀ ਕੋਈ ਖਰਾਬ ਹੋ ਰਹੀ ਆ। ਪੰਜਾਬ 'ਚ ਇੱਦਾਂ ਦੀਆਂ ਘਟਨਾਵਾਂ ਨਹੀਂ ਵਾਪਰਨੀਆਂ ਚਾਹੀਦੀਆਂ। ਬਾਕੀ ਪ੍ਰਭ ਜੋ ਮੁੰਡਾ ਕੈਨੇਡੀਅਨ ਫਾਰਮ ਵਾਲਾ ਹੈਗਾ, ਉਹਨੂੰ ਪਤਾ ਵਾ ਜੋ ਨਕੋਦਰ ਦੇ ਵਿੱਚ ਉਹ ਕਰ ਰਿਹਾ, ਜਿਹੜੀ ਜਿਹੜੀ ਬੱਚੀ ਨਾਲ ਕੀਤਾ ਉਹਨਾਂ ਦੇ ਵੀ ਸਾਡੇ ਤੱਕ ਸੁਨੇਹੇ ਪਹੁੰਚ ਗਏ ਆ। ਜਾਂ ਇੱਕ ਹੋਰ ਕੁੜੀ ਸੀਗੀ, ਆਪਾਂ ਕਿਉਂ ਕਿਸੇ ਬੱਚੀ ਦਾ ਨਾਂ ਲੈਣਾ, ਉਹਨਾਂ ਦਾ ਵੀ ਸੁਨੇਹਾ ਪਹੁੰਚਿਆ। ਤੇ ਢਕਿਆ ਰਵੇ ਤਾਂ ਵਧੀਆ ਗੱਲ ਆ। ਬਾਕੀ ਕੋਈ ਨਾ, ਹਰੇਕ ਨੂੰ ਆਪਦਾ ਪੱਖ ਰੱਖਣ ਦਾ ਫਰਜ਼ ਹੈ ਤੇ ਉਹਨੂੰ ਰੱਖਣਾ ਚਾਹੀਦਾ। ਤੇ ਦੇਖੋ ਅੱਗੇ ਕੀ ਹੁੰਦਾ। ਤੇ ਪਰ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ, ਮੈਂ ਕਿਸੇ ਨੂੰ ਕੋਈ ਧਮਕੀ ਨਹੀਂ ਦੇਣਾ ਚਾਹੁੰਦਾ, ਵੀ ਇਹੀ ਕਹਿਣਾ ਚਾਹੁੰਦਾ ਜੇ ਬੱਚੀ ਨੇ ਸਾਡਾ ਨਾਂ ਲਿਆ ਵਾ ਤੇ ਜਿਹੜੀ ਪੰਜਾਬ ਪੁਲਿਸ ਹੈਗੀ ਆ ਤੇ ਪੰਜਾਬ ਸਰਕਾਰ ਆ, ਉਹ ਬੱਚੀ ਦੀ ਪਹਿਲ ਦੇ ਆਧਾਰ ਤੇ ਸੁਣਵਾਈ ਕਰੇ ਤੇ ਜਿਹੜੇ ਹੈਗੇ ਆ ਗਾਂਹ ਵਾਲੇ ਬੰਦੇ ਹੈਗੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰੇ, ਜਾਂ ਉਹ ਇੱਕ ਐਗਜ਼ਾਮਪਲ ਜਿਹੜੀ ਹੈਗੀ ਆ ਉਹ ਫਿੱਟ ਕੀਤੀ ਜਾ ਸਕੇ ਵੀ ਜੇ ਕਿਸੇ ਨਾਲ ਬੱਚੇ ਨਾਲ ਇੱਦਾਂ ਹੁੰਦਾ ਤੇ ਉਹ ਗਾਂਹ ਭਾਈ ਇੱਦਾਂ ਹੋ ਸਕਦਾ, ਕਾਰਵਾਈ ਹੋ ਸਕਦੀ ਆ। ਜੇ ਇਹ ਥੋੜ੍ਹੇ ਕੁ ਦਿਨਾਂ ਦੇ ਵਿੱਚ ਕੋਈ ਰਿਜ਼ਲਟ ਨਹੀਂ ਆਉਂਦਾ ਇਸ ਗੱਲ ਦਾ ਵੀ ਪ੍ਰਭ ਸਲਾਖਾਂ ਪਿੱਛੇ ਨਹੀਂ ਜਾਂਦਾ, ਜਾਂ ਪ੍ਰਭ ਇੰਡੀਆ ਛੱਡ ਜਾਂਦਾ, ਕਿਤੇ ਹੋਰ ਚਲਿਆ ਜਾਂਦਾ, ਤੇ ਇਹ ਅਣਗਹਿਲੀ ਗੌਰਮੈਂਟ ਦੀ ਤੇ ਪੰਜਾਬ ਪੁਲਿਸ ਦੀ ਹੋਊਗੀ। ਦੂਜੀ ਗੱਲ, ਜੇ ਇਸ ਬੱਚੀ ਨੂੰ ਇਨਸਾਫ ਨਹੀਂ ਮਿਲਦਾ ਤੇ ਭਾਈ ਇਹਨੇ ਵਿਚਾਰੀ ਨੇ ਸਾਡਾ ਨਾਂ ਲਿਆ ਵਾ ਤੇ ਅਸੀਂ ਜ਼ਰੂਰ ਇਹ ਲੜਾਈ ਲੜਾਂਗੇ। ਤੇ ਬੱਚੀ ਨੂੰ ਅਸੀਂ ਇਸ ਆਡੀਓ ਰਾਹੀਂ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਤੁਹਾਡਾ ਸਾਨੂੰ ਜੋ ਹੈ ਤੁਸੀਂ ਬੇਨਤੀ ਕੀਤੀ ਆ, ਅਸੀਂ ਹੁਕਮ ਸਮਝ ਕੇ ਫਿਰ ਐਕਸ਼ਨ ਲਵਾਂਗੇ। ਤੇ ਅਸੀਂ ਨਹੀਂ ਦੇਖਣਾ, ਜ਼ਰੂਰੀ ਨਹੀਂ ਹੈ ਸਰਕਾਰ ਇੱਦਾਂ ਦੋਹਰਾ ਮਾਪਦੰਡ ਨਾ ਰੱਖੇ ਵੀ ਜਿਹੜੇ ਗਰੀਬ ਬੱਚੇ ਹੁੰਦੇ ਉਹਨਾਂ 'ਤੇ ਰਾਤੋਂ ਰਾਤ ਪਰਚਾ ਹੋ ਜਾਂਦਾ, ਜਿਹੜੇ ਕਰੋੜਾਂਪਤੀ ਹੁੰਦੇ ਆ ਉਹਨਾਂ ਲਈ ਇੰਨੇ ਦਿਨ ਕਿਉਂ ਪਾਏ ਗਏ 2 ਮਹੀਨਿਆਂ ਦੇ। ਠੀਕ ਆ, ਸਾਡੇ ਲਈ ਸਾਰੇ ਇੱਕੋ ਜਿਹੇ ਆ, ਜਿਹੜਾ ਹੈਗਾ ਜੁਰਮ ਕਰਨ ਵਾਲਾ ਉਹ ਚਾਹੇ ਰਾਜੇ ਦਾ ਹੀ ਮੁੰਡਾ ਹੋਵੇ, ਤੇ ਉਹ ਸਾਡੇ ਲਈ ਇੱਕ ਅੱਖ ਨਾਲ ਹੀ ਵੇਖਣ ਵਾਲੇ ਬੰਦੇ ਆ। ਤੇ ਕੋਈ ਨਾ, ਤੁਸੀਂ ਵੇਖੋ, ਅਸੀਂ ਦੇਖਦੇ ਹਾਂ, ਇੱਕ ਦੋ ਦਿਨ ਵੇਖਦੇ ਹਾਂ, ਤੇ ਫਿਰ ਭਾਈ ਕੋਈ ਨਾ ਕੋਈ ਤਾਂ ਅਸੀਂ ਕੁਛ ਨਾ ਕੁਛ ਤਾਂ ਕਰਾਂਗੇ, ਸਾਨੂੰ ਕਰਨਾ ਹੀ ਪੈਣਾ। ਇੱਦਾਂ ਨਹੀਂ ਹੈਗਾ, ਇੱਦਾਂ ਪੰਜਾਬ ਲਈ ਜੇ ਤੁਰੇ ਹਾਂ ਤੇ ਪੰਜਾਬ ਲਈ ਲੜਾਂਗੇ। ਇਹ ਵੀ ਬੱਚੀ ਪੰਜਾਬ ਦੀ ਕੋਈ ਆ। ਤੇ ਇਹ ਬੱਚੀ ਦੇ ਪਰਿਵਾਰ ਨੂੰ ਵੀ ਕਹਿੰਦੇ ਆ ਤੁਸੀਂ ਬੱਚਿਆਂ ਵੱਲ ਧਿਆਨ ਰੱਖਿਆ ਕਰੋ, ਇੱਦਾਂ ਜਾਣਾ ਨਹੀਂ ਚਾਹੀਦਾ ਸੀਗਾ ਜਿੱਦਾਂ ਉਹ ਬੱਚੀ ਗਈ ਆ ਉੱਥੇ। ਚਲੋ ਵਿਸ਼ਵਾਸ ਕਰਕੇ ਗਈ ਆ ਵੀ ਉਹਦੇ ਨਾਲ ਉਹਨੇ ਵਿਆਹ ਕਰਾਉਣਾ, ਤੇ ਬਾਕੀ ਚਲੋ ਖਿਆਲ ਰੱਖਿਆ ਕਰੋ ਸਾਰੇ ਜਾਣੇ ਆਪਣੇ ਬੱਚਿਆਂ ਦਾ, ਤੇ ਭੈਣਾਂ ਨੂੰ ਤੇ ਵੀਰਾਂ ਨੂੰ ਵੀ ਬੇਨਤੀ ਹੈ ਵੀ ਇੱਦਾਂ ਨਾ ਕਰੋ। ਪੰਜਾਬ ਦੀਆਂ ਇੱਜ਼ਤਾਂ ਰੁਲੀ ਜਾਂਦੀਆਂ ਤੇ ਇਹ ਰਿਕਾਰਡ ਤੇ ਚੜ੍ਹੀ ਜਾਂਦੀਆਂ। ਆਉਣ ਵਾਲੇ 100 ਸਾਲ ਨੂੰ, 50 ਸਾਲਾਂ ਨੂੰ ਇਹ ਰਿਕਾਰਡ ਸਾਹਮਣੇ ਆਉਣਗੇ ਵੀ ਤੁਹਾਡੇ ਵਾਰਸ ਇੱਦਾਂ ਦੇ ਹੁੰਦੇ ਸੀ, ਤੁਹਾਡੇ ਬੱਚੇ ਇੱਦਾਂ ਦੇ ਹੁੰਦੇ ਸੀ, ਵੀ ਆਹ ਦੇਖ ਲਓ।
ਪਰ ਇੱਕ ਗੱਲ ਮੈਂ ਤੁਹਾਨੂੰ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਹੁਣ ਜੇ ਲੜਾਈ ਸ਼ੁਰੂ ਕੀਤੀ ਹੈ ਨਾ, ਤੇ ਇਹਨੂੰ ਡਟ ਕੇ
ਬਿਲਕੁਲ ਡਟ ਕੇ ਲੜਨਾ ਚਾਹੀਦਾ। ਨਾਲੇ ਅੰਮ੍ਰਿਤਪਾਲ ਬਾਈ ਮਹਿਰੋਂ ਨੇ ਇੱਕ ਐਗਜ਼ਾਮਪਲ ਵੀ ਦਿੱਤੀ ਜਿਹਨੂੰ ਸੁਣ ਕੇ ਤੁਹਾਨੂੰ ਵਧੀਆ ਲੱਗੇਗਾ। ਇੱਕ ਫੂਲਨ ਦੇਵੀ ਜਿਹਦੇ ਨਾਲ ਬੜੇ ਹੀ ਬੰਦਿਆਂ ਨੇ ਰੇਪ ਕੀਤਾ ਤੇ ਉਹ ਜੰਗਲ ਦੇ ਵਿੱਚ ਜਾ ਕੇ ਬੜੇ ਹੀ ਤਗੜੇ ਤਰੀਕਿਆਂ ਬਦਲੇ ਵੀ ਲਏ। ਕੀ ਕੁਛ ਆਖਿਆ, ਸੁਣੋ ਤੁਸੀਂ ਵੀ।
ਨੂੰ ਇੱਕ ਗੱਲ ਅਸੀਂ ਹੋਰ ਦੱਸਣਾ ਚਾਹੁੰਦੇ ਹਾਂ ਵੀ ਇੰਡੀਆ ਦੀ ਕੋਈ ਇੱਕ ਸੱਚਾਈ ਆ, ਤੁਸੀਂ ਸਰਚ ਕਰ ਲਿਓ। ਫੂਲਨ ਦੇਵੀ ਨਾਂ ਦੀ ਔਰਤ ਆ ਇੱਕ, ਉਹਦਾ ਗੈਂਗ ਹੋਇਆ ਸੀ ਤੇ ਉਹਨੇ ਫਿਰ ਜਦੋਂ ਜੰਗਲ ਦਾ ਰੁੱਖ ਕਰ ਲਿਆ, ਮਿਲ ਗਏ ਹੋਣਗੇ ਸਾਡੇ ਵਰਗੇ ਉਹਨਾਂ ਨੂੰ ਵੀ, ਤੇ ਹਥਿਆਰਾਂ ਦੀ ਟ੍ਰੇਨਿੰਗ ਲੈ ਕੇ ਤੇ ਉਹਨੇ ਫਿਰ ਉਹ ਸਾਰੇ ਹੀ ਮਾਰਤੇ ਸੀ। ਅਸੀਂ ਕਾਨੂੰਨ ਵਿਵਸਥਾ ਨੂੰ ਵਿਗਾੜਨਾ ਨਹੀਂ ਚਾਹੁੰਦੇ, ਪਰ ਜੇ ਕਾਨੂੰਨ ਤੇ ਸਰਕਾਰਾਂ ਇੰਨਾ ਲੇਟ ਕਰ ਰਹੀਆਂ ਇੱਕ ਬੱਚੀ ਦੀ ਇੱਜ਼ਤ ਨੂੰ ਲੈ ਕੇ ਇਨਸਾਫ ਨੂੰ, ਤੇ ਫਿਰ ਅਸੀਂ ਇਸ ਬੱਚੀ ਨੂੰ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਜ਼ਰੂਰ ਆਵਾਂਗੇ, ਮੈਂ ਆਵਾਂ ਜਾਂ ਸਾਡੇ ਬੰਦੇ ਆਉਣ, ਤੇ ਤੁਹਾਡੇ ਸਾਹਮਣੇ ਖੜ੍ਹੇ ਹੋਣਗੇ ਤੁਹਾਡੀ ਇੱਜ਼ਤ ਲੁੱਟਣ ਵਾਲੇ ਤੇ ਇੱਜ਼ਤ ਨੂੰ ਫੈਲਾਉਣ ਵਾਲੇ, ਇੱਥੇ ਵੀਡੀਓ ਵਾਇਰਲ ਕਰਨ ਵਾਲੇ। ਹਥਿਆਰ ਤੁਹਾਡੇ ਹੱਥ 'ਚ ਆਉਣਗੇ ਤੇ ਅਸੀਂ ਪੰਜਾਬ ਦੀਆਂ ਧੀਆਂ ਭੈਣਾਂ ਨੂੰ ਦੱਸ ਦਿਆਂਗੇ ਵੀ ਤੁਸੀਂ ਆਪਦੇ ਹੱਥੀਂ ਵੀ ਆਪਦੀ ਲੁੱਟੀ ਇੱਜ਼ਤ ਦਾ ਬਦਲਾ ਲੈ ਸਕਦੀਆਂ। ਰੋਣਾ ਇਨਸਾਫ ਲੈਣਾ ਨਹੀਂ ਹੁੰਦਾ। ਤੁਸੀਂ ਜੇ ਤੁਹਾਡੀ ਇੱਜ਼ਤ ਲੁੱਟੀ ਹੈ ਤੇ ਕਾਇਮ ਹੋ ਜਾਓ। ਜੇ ਤੁਹਾਨੂੰ ਕਿਸੇ ਨੇ ਇਨਸਾਫ ਨਾ ਦਵਾਇਆ, ਅਸੀਂ ਤੁਹਾਡੇ ਨਾਲ ਖੜਾਂਗੇ ਤੇ ਬਦਲਾ ਤੁਸੀਂ ਆਪਣੇ ਹੱਥੀਂ ਆਪਣੀ ਲੁੱਟੀ ਇੱਜ਼ਤ ਦਾ ਲਵੋਗੇ ਤੇ ਸਾਰਾ ਕੁਛ ਆਪਾਂ ਇੱਥੇ ਹੀ ਨਿਬੇੜ ਦਿਆਂਗੇ। ਤੇ ਕੋਈ ਨਾ, ਵਾਰ-ਵਾਰ ਇੱਥੇ ਜੰਮਣਾ ਨਹੀਂ, ਵਾਰ-ਵਾਰ ਮਰਨਾ ਨਹੀਂ, ਇੱਕੋ ਵਾਰ ਆਏ ਆ, ਇੱਕੋ ਵਾਰ ਜਾਣਾ, ਤੇ ਪਤਾ ਲੱਗ ਜੇ ਵੀ ਸਾਡੀ ਇੱਜ਼ਤ ਨਾਲ ਵੀ ਕਿਸੇ ਨੇ ਖਿਲਵਾੜ ਕੀਤਾ ਸੀ, ਤਾਂ ਜੋ ਹੋਰ ਵੀ ਭੈਣਾਂ ਨੇ, ਬੱਚੀਆਂ ਨੇ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਇਸ ਇਤਿਹਾਸ ਨੂੰ ਵੀ ਯਾਦ ਰੱਖਣਗੀਆਂ ਵੀ ਹਾਂ ਵੀ ਯਾਰ ਵੀ ਇੱਕ ਕੁੜੀ ਦੀ ਇੱਜ਼ਤ ਕਿਸੇ ਨੇ ਇਸ ਤਰ੍ਹਾਂ ਲੁੱਟੀ ਸੀ ਤੇ ਉਸ ਕੁੜੀ ਨੇ ਆਪਦੀ ਇੱਜ਼ਤ, ਲੁੱਟੀ ਇੱਜ਼ਤ ਦਾ ਬਦਲਾ ਆਪ ਲਿਆ ਤੇ ਆਪਦੇ ਹੱਥੀਂ ਲਿਆ। ਤੇ ਉਸ ਸਮੇਂ ਦੀ ਵੀ ਕੋਈ ਬਹੁਤੀ ਉਡੀਕ ਕਰਨ ਦੀ ਲੋੜ ਨਹੀਂ। ਜੇ ਸਰਕਾਰਾਂ ਨੇ ਨਾ ਐਕਸ਼ਨ ਲਿਆ, ਪੁਲਿਸ ਨੇ ਨਾ ਐਕਸ਼ਨ ਲਿਆ, ਤੇ ਬੱਚੀ ਨੂੰ ਕਹਿੰਦੇ ਤਿਆਰ ਰਹੀਂ, ਸਾਰਾ ਕੁਝ ਭੇਜ ਦਿਆਂਗੇ। ਹੋ ਸਕਦਾ ਮੈਂ ਆਪ ਹੀ ਖੁਦ ਆਵਾਂ, ਜਿਵੇਂ ਮਰਜ਼ੀ ਆਵਾਂ, ਫਿਰ ਮੈਂ ਪਹੁੰਚੂਗਾ ਤੇ ਆਪਾਂ ਇਹ ਜ਼ਰੂਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਚੜ੍ਹਦੀ ਕਲਾ 'ਚ ਹਾਂ। ਇਸ ਆਡੀਓ ਰਾਹੀਂ ਮੈਂ ਸੁਨੇਹਾ ਦੇਣਾ ਚਾਹੁੰਦਾ, ਮੈਂ ਕੋਈ ਇੰਸਟਾਗ੍ਰਾਮ, WhatsApp ਜਾਂ ਕੋਈ ਹੋਰ ਐਪਲੀਕੇਸ਼ਨ ਦੀ ਵਰਤੋਂ ਨਹੀਂ ਕਰਦਾ। ਤੇ ਜੇ ਕਿਸੇ ਨਾਲ ਕੋਈ ਗੱਲਬਾਤ ਹੁੰਦੀ ਆ ਵੀ ਪੈਸੇ ਮੰਗਵਾਉਣ ਸੰਬੰਧੀ ਜਾਂ ਕੋਈ ਹੋਰ ਗੱਲਬਾਤ, ਨਾ ਤਾਂ ਮੈਂ ਕਿਸੇ ਤੋਂ ਮੰਗੇ, ਨਾ ਮੈਨੂੰ ਕਿਸੇ ਨੇ ਕੁਝ ਦਿੱਤਾ, ਨਾ ਮੈਂ ਕਿਸੇ ਤੋਂ ਕੁਝ ਲਿਆ, ਨਾ ਲੈਣਾ। ਮੈਂ ਠੀਕ ਆ, ਜਿਵੇਂ ਵੀ ਆ ਮਹਾਰਾਜ ਦੇ ਭਾਣੇ ਦੇ ਵਿੱਚ ਆ। ਤੇ ਕੋਈ ਨਾ, ਅਸੀਂ ਵੇਖਦੇ ਹਾਂ, ਜੋ ਕੀਤਾ ਉਹ ਭੁਗਤਾਂਗੇ। ਮੈਂ ਵਾਪਸ ਆਊਂਗਾ, ਜ਼ਰੂਰ ਆਊਂਗਾ। ਤੇ ਸਭ ਚੜ੍ਹਦੀ ਕਲਾ ਦੇ ਵਿੱਚ ਰਹੋ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲੇ ਪ੍ਰਭ ਕਹਿੰਦਾ ਉਸ ਦਾ ਰਿਲੇਸ਼ਨ ਕਿਸੇ ਮੁੰਡੇ ਨਾਲ ਸੀ ਤੇ ਉਹ ਕੁੜੀ ਕਹਿੰਦੀ ਹੈ ਉਸ ਦਾ ਰਿਲੇਸ਼ਨ ਮੇਰੀ ਹੀ ਸੀ ਉਸ ਨਾਲ ਸੀ, ਫਰੈਂਡ ਨਾਲ। ਤੇ ਹੁਣ ਦੋਸਤੋ ਸੱਚਾਈ ਕੀ ਹੈ, ਇਹ ਆਪਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗ ਹੀ ਜਾਏਗੀ। ਤੇ ਨਾਲੇ ਅੱਜ ਦੀ ਵੀਡੀਓ ਚੰਗੀ ਲੱਗੀ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਅਗਲੀ ਵੀਡੀਓ ਨਾਲ। ਟੇਕ ਕੇਅਰ, ਬਾਏ ਬਾਏ, ਰੱਬ ਰਾਖਾ।